ਕੋਈ ਤਾਂ ਖੈਰ।
ਇਹ ਹੁਣ ਸਾਂਭਿਆ ਗਿਆ ਨਾ ਜਿਹੜਾ, ਆਉਣ ਵਾਲੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਚੱਲੂਗਾ ਇਹ। ਦੋਦੜੇ ਪਿੰਡ ਦਾ ਨਾਮ ਵੀ ਚੱਲੂ, ਤੇਰਾ ਨਾਮ ਵੀ ਚੱਲੂ।
ਹਾਂ।
ਸਮਝੇ ਨਾ, ਇਹ ਬਹੁਤ ਵੱਡੀ ਗੱਲ ਹੈ।
ਇਹ ਤੇਰੀ ਬੰਦਗੀ ਤੇਰੇ
ਹੈਂ?
ਜੇ ਨਾ ਗੱਲ ਉਹ ਕਰਨ ਵੀ ਲੈ ਬੁੜਾ ਜਾਂ
ਬੁੜਾ ਜਿਹਾ ਫਿਰ ਆਪਾਂ ਕਹਿ ਦਿਆਂਗੇ ਵੀ ਭਾਈ ਬੁੜੇ ਨੇ ਦੁਬਾਰਾ ਵਿਆਹ ਕਰਾਉਣਾ, ਦੱਸੋ ਵੀ ਤੁਹਾਨੂੰ ਕੀ ਇਤਰਾਜ਼ ਹੈ, ਦੱਸੋ। ਜੇ ਕੋਈ
ਵੀ
ਕਿਸੇ ਜੇ ਲੋਕ ਕਹਿੰਦੇ ਨੌਜਵਾਨ ਮੁੰਡੇ ਵੀ ਬਾਹਰ ਲਿਜਾਈ ਜਾਂਦੇ ਨੇ, ਜੇ ਕਿਸੇ ਮੇਮ ਦੇ ਪਸੰਦ ਆ ਗਿਆ, ਹੁਣ ਇਹ ਸਾਰੇ ਮੁਲਕਾਂ 'ਚ ਜਾਊਗੀ ਇਹ।
ਮਰਨ ਵਾਲਾ ਹੋ ਰਿਹਾ।
ਹਾਂ ਜੀ ਹਾਂ।
ਤੇਰੀ ਹੈ ਨਾ, ਉੱਥੇ ਕਿਸੇ ਮੇਮ ਨੇ ਤੈਨੂੰ ਪਸੰਦ ਕਰ ਲਿਆ, ਜਹਾਜ਼ ਤੇ ਚੜ੍ਹ ਜੀਂ, ਕੋਈ ਗੱਲ ਮਾੜੀ ਗੱਲ ਹੈ?
ਨਾਲੇ ਡਾਲਰ ਨੇ, ਨਾਲੇ ਡਾਲਰ ਨੇ ਜੀ।
ਹਾਂ ਹਾਂ।
ਜਹਾਜ਼ ਜਹੂਜ ਕੀ ਨਾ ਬਾਤ ਨਾ। ਮੈਂ ਤਾਂ
ਜਦੋਂ ਸਾਰੇ ਸਾਰੇ ਮੁਲਕ ਚ ਤੇ
ਮੈਂ ਤਾਂ ਹੁਣ ਤਾਂ ਮੈਂ ਸਾਰਾ ਬਾਹਰ ਅੰਦਰ ਦਾ ਵੀ ਉਹ ਛੱਡਤਾ। ਕਿਤੇ ਹੈ ਹੀ ਨਹੀਂ।
ਹਾਂ, ਤੇ ਦੋਸਤੋ,
ਮੇਲਿਆਂ ਤੇ ਵਗ ਜਾ।
ਪਿਛਲੀ ਐਪੀਸੋਡ ਦੇ ਵਿੱਚ ਆਪਾਂ ਪੂਰਨ ਜਿਹੜਾ ਹੈਗਾ ਭਗਤ ਦੇ ਕਿੱਸੇ ਨਾਲ ਸੰਬੰਧਿਤ ਲੋਕ ਬੋਲੀਆਂ ਜਗਰਾਜ ਸਿੰਘ ਜੀ ਗਾਜਾ ਤੋਂ ਸੁਣ ਰਹੇ ਸੀਗੇ ਤੇ ਬਹੁਤ ਲੰਬਾ ਕਿੱਸਾ ਹੈਗਾ। ਉਹਦੀ ਬਾਕੀ ਦੀ ਜਿਹੜੀ ਕਿਸ਼ਤ ਹੈਗੀ ਆ, ਕਿਸੇ ਦਿਨ ਫੇਰ ਇਹਨਾਂ ਨੂੰ ਬੇਨਤੀ ਕਰਾਂਗੇ, ਜਿਵੇਂ ਅੱਜ ਬੇਨਤੀ ਕਰਕੇ ਮੁਸ਼ਕਲ ਨਾਲ ਹੀ ਮੈਂ ਮਨਾਇਆ ਇਹਨਾਂ ਨੂੰ। ਤੇ ਹੁਣ ਥੋੜਾ ਜਿਹਾ ਛੋਟੀਆਂ ਬੋਲੀਆਂ, ਕਿਉਂਕਿ ਸਮਾਂ ਜ਼ਿਆਦਾ ਹੋ ਗਿਆ, ਤੇ ਛੋਟੀਆਂ ਬੋਲੀਆਂ ਇਹਨਾਂ ਤੋਂ ਸੁਣਾਂਗੇ ਅਸੀਂ, ਜਿਹੜੀਆਂ ਇਹਨਾਂ ਦੇ ਮਨ ਦੀ ਇੱਛਾ ਨਾਲ ਜੋ ਵੀ ਤੁਸੀਂ ਸੁਣਾਉਣਾ ਚਾਹੁੰਦੇ ਹੋ, ਛੋਟੀਆਂ ਛੋਟੀਆਂ ਸਾਨੂੰ ਉਹ ਸੁਣਾਓ। ਪਰ ਨਵੇਂ ਸੱਜਣ ਵੀ ਮਤਲਬ ਆਪਣੇ 'ਚ ਸ਼ਾਮਲ ਹੋਏ ਨੇਗੇ ਤੇ ਖਾਸੀ ਮਹਿਫਲ ਤਾਂ ਆਪਾਂ ਫੇਰ ਕਿਸੇ ਦਿਨ ਲਾਵਾਂਗੇ। ਚਲੋ ਜੀ ਜਗਰਾਜ ਸਿੰਘ ਜੀ।
ਹੋਰ।
ਹੋਰ।
ਅੱਧਾ ਚਾਹ ਪੀਤੀ ਹੈ।
ਚਾਹ ਤਾਂ ਪੀਤੀ ਹੈ, ਕੋਈ ਐਂ ਨਹੀਂ। ਹੁਣ ਫਿਰ ਇਹ ਤਾਂ ਖੈਰ ਮੈਂ ਧਾਰਮਿਕ
ਇਧਰੋਂ ਘੁਮਾਈ, ਆਪਣਾ ਆਪਣਾ ਨਾਮ ਬੋਲ ਦਿਓ ਨਾਲ ਨਾਲ, ਇਧਰੋਂ ਘੁਮਾਈ ਸ਼ੁਰੂ ਤੋਂ।
ਧਾਰਮਿਕ ਦੀਆਂ ਮੈਂ ਉਹ ਕਰਤੀਆਂ ਗਾ, ਹੁਣ ਫਿਰ ਹੋਰ
ਸੁਣਾ ਦੇ ਜਿਹੜੀ ਮਰਜ਼ੀ।
ਕਾਹਦੀਆਂ ਹੋਣੇ ਦੂਜੀਆਂ ਤੇ ਉਹੀ ਗੱਲ।
ਸਰਦਾਰ ਖੜਕ ਸਿੰਘ।
ਉੱਤਰ ਨਾਲ ਬੋਲਿਆ ਕਰੋ। ਖੜਕ ਸਿੰਘ ਸਾਮਾ ਵੀ ਬੋਲਿਆ ਕਰੋ।
ਪਿਤਾ ਦਾ ਨਾਮ ਹਰਜੀਤ ਸਿੰਘ।
ਸੰਤ ਰਾਮ ਸਿੰਘ, ਸੰਤ ਚੰਦ ਸਿੰਘ ਜੀ। ਜਗਦੇਵ ਸਿੰਘ, ਸੰਤ ਹਰਵੰਤ ਸਿੰਘ।
ਹਰਦੇਵ ਸਿੰਘ, ਰਾਮ ਸਰਨ ਸਿੰਘ।
ਸ਼ਮਸ਼ੇਰ ਸਿੰਘ, ਮੱਘਰ ਸਿੰਘ। ਗੁਰਤੇਜ ਸਿੰਘ, ਹਰਦੇਵ ਸਿੰਘ ਜੀ।
ਠੀਕ ਹੈ ਜੀ।
ਚਲੋ ਜੀ ਜਗਰਾਜ ਸਿੰਘ ਜੀ।
ਜੋ ਉਹਦੇ ਵਿੱਚ ਆਉਣਾ ਬਸ।
ਹਾਂ, ਇੱਥੇ ਵੀ ਆ ਸਕਦੇ ਹੋ।
ਆ ਜਾ।
ਆ ਜਾ, ਉਰੇ ਆ ਜਾ।
ਬਸ ਇੱਧਰ ਕਰਕੇ ਨਾ, ਇੱਧਰ ਇੱਧਰ ਕਰਕੇ ਇੱਧਰ ਬਿਠਾ ਲਓ, ਨਾਲ ਕਰ ਲਓ।
ਹਾਂ, ਤੁਸੀਂ ਥੋੜਾ ਇੱਧਰ ਨੂੰ ਹੋ ਜਾਓ, ਇੱਥੇ ਆ ਜਾਓ।
ਇੱਥੇ ਬਹਿ ਕੇ ਭਰ ਜੂਗਾ ਮੇਰੀ ਜਗ੍ਹਾ। ਬੈਠੋ ਬੈਠੋ।
ਮੈਨੂੰ ਤਾਂ ਹੁਣ ਹੀ ਨਹੀਂ ਪਤਾ ਲੱਗਾ ਕਿਹੜੀਆਂ ਤਾਂ ਸੁਣਾਵਾਂ, ਦੋ ਦੋ ਚਾਰ ਸੁਣਾ ਦੇ।
ਜਿਹੜੀਆਂ ਮਰਜ਼ੀ, ਜਿਹੜਾ ਤੇਰੇ ਮਨ ਚ ਆ ਰਹੀਆਂ ਨੇ।
ਉਹ ਦੀਆਂ ਸੁਣਾ ਦੇ ਤਾਂ ਕੀ ਹੈ ਉਹ।
ਹਾਂ।
ਇੰਦਰ ਬੇਗੋ ਦੀਆਂ ਸੁਣਾ ਦੇ ਦੋ।
ਉਹ ਵੀ ਵਧੀਆ ਨੇ, ਬੇਗੋ ਦੀ ਤਾਂ ਲੜੀ।
ਬਾਣੀਏ ਨੇ ਦੇਖੋ ਇੰਨੀ ਦਲੇਰੀ ਦਿਖਾਈ, ਮਤਲਬ ਹੱਟੀ ਨੂੰ ਅੱਗ ਲਾਤੀ ਉਹਦੇ ਕਹਿਣ ਤੇ। ਇਹ ਛੋਟੀ ਕੁਰਬਾਨੀ ਹੈ ਕਿਤੇ?
ਹਾਂ, ਉਹ ਤਾਂ ਸਹੀ ਹੈ।
ਹਾਂ।
ਮੈਂ ਥੋੜਾ ਜਿਹਾ ਇਹ ਤਾਂ ਗਿੱਧੇ ਗੁੱਧੇ ਚ ਨਹੀਂ ਮੈਂ ਤਾਂ ਉਹੀ ਪਾਉਣਾ ਜੀ, ਮੈਂ ਤਾਂ ਇਹੀ ਭਗਤਾਂ ਦੀਆਂ।
ਭਗਤਾਂ ਵਾਲੀ ਤੋਂ ਸੁਣਾ ਦੇ ਫਿਰ।
ਉਹ ਲੰਬੀ ਹੈ ਕਹਿੰਦੇ ਜੀ।
ਪੂਰਨ ਦੀ, ਧਰੂ ਦੀ, ਆਹ ਦੂਜੀਆਂ।
ਬੇਗੋ ਦੀਆਂ ਸੁਣਾ।
ਬੇਗੋ ਦੀ ਇੱਕ ਤਾਂ ਸੁਣਾ ਦੇ।
ਦੋ ਲੜੀ।
ਇੰਨੇ ਜਣਿਆਂ ਦੀ ਮੰਗ ਹੈ ਨਾ, ਦੇਖੋ।
ਜੇ ਯਾਦ ਹੈ।
ਮੰਗ ਹੈ ਇੰਨੀ ਪੰਚਾਇਤ ਦੀ, ਇੱਕ ਸੁਣਾ ਦੇ ਬੇਗੋ ਵਾਲੀ। ਇਹ ਹੈ ਬਾਬਾ ਮਸਤਾਨ ਦਾਸ ਦਾ ਡੇਰਾ, ਜਿੱਥੇ ਅਸੀਂ ਬੈਠੇ ਹੋਏ ਹਾਂ। ਮਹਿਫਲ ਸਜੇ ਹੋਏ ਆ, ਬੜਾ ਵਧੀਆ ਮੌਸਮ ਹੈਗਾ। ਪਿੰਡ ਦੋਦੜਾ, ਜ਼ਿਲ੍ਹਾ ਮਾਨਸਾ। VOICE OF EAST PUNJAB ਤੋਂ ਮੈਂ ਹਾਂ ਅਜੈਬ ਸਿੰਘ ਟਿਵਾਣਾ। ਜਗਰਾਜ ਸਿੰਘ ਗਾਜਾ ਜੀ, ਜਿਹੜੇ ਖਾਸਾ ਖਜ਼ਾਨਾ ਸਾਡੇ ਨਾਲ ਸਾਂਝਾ ਕਰ ਚੁੱਕੇ ਨੇ ਤੇ ਉਸੇ ਖਜ਼ਾਨੇ ਦੀ ਲੜੀ ਅੱਗੇ ਤੋਰਨਗੇ।
ਚੱਲ ਹੋਰ ਸੁਣਾ ਦਿੰਦਾ।
ਜਿਹੜੀ ਮਰਜ਼ੀ ਸੁਣਾ ਦਿਓ, ਕੋਈ ਚੱਕਰ ਨਹੀਂ।
ਇਹ ਤੈਨੂੰ ਪਸੰਦ ਆ, ਉਹ ਸੁਣਾ।
ਵਿੱਚ ਟੇਸਣ ਦੇ ਆ ਗਏ ਦੋਨੇ, ਵਿੱਚ ਟੇਸਣ ਦੇ ਆ ਗਏ ਦੋਨੇ, ਸਿਆਮੋ ਨਾਲ ਸਮਾਣੀ, ਪਾਸ ਦੇਖ ਕੇ ਟਿਕਟ ਕਟਾ ਲਿਆ। ਆਉਂਦੀ ਰੇਲ ਪਛਾਣੀ, ਵਿੱਚ ਗੱਡੀ ਦੇ ਚੜ੍ਹ ਗਏ ਦੋਨੇ, ਉਮਰਾਂ ਚ ਹਾਣੋ ਹਾਣੀ। ਹੱਥੋਂ ਡਿੱਗ ਪਈ ਛਾਂਪ ਨਾਰ ਦਿਓ, ਉਤਰੀ ਲੈਣੋਂ ਜਾਣੀ, ਸਿਆਮੋ ਰਹਿ ਗਈ ਓਏ, ਤੁਰ ਗਈ ਰੇਲ ਨਿਮਾਣੀ।
ਸਿਆਮੋ ਰਹਿ ਗਈ ਓਏ, ਤੁਰ ਗਈ ਰੇਲ ਨਿਮਾਣੀ, ਸਿਆਮੋ ਰਹਿ ਗਈ ਓਏ।
8 ਵੱਜ ਗਏ ਉੱਤੋਂ ਰਾਤ ਦੇ, ਸੋਚ ਨਾਰ ਨੂੰ ਖਾਵੇ, ਤੂਮ ਤਗਾਦਾ ਖੋਲੂ ਕੋਈ, ਸਿਆਮੋ ਬੰਤ ਬਣਾਵੇ। ਐਨੀ ਸੋਚ ਕੇ ਤੁਰ ਪਈ ਸਿਆਮੋ। ਗਰਜ ਚ ਉਸਦੇ ਜਾਵੇ, ਹੌਲਦਾਰ ਦੇ ਵਿਛੜ ਜਾਣ ਦੀ ਸਾਰੀ ਬਾਤ ਸੁਣਾਵੇ। ਤੜਕੇ ਆਜੂ ਹੌਲਦਾਰ ਵੀ ਜੇ ਰੱਬ ਮੇਲ
ਕਰਾਵੇ।
ਕਰਾਵੇ, ਜੇਵਰ ਮੇਰੇ ਕੋਲ ਬਹੁਤ ਨੇ, ਮੇਰੀ ਰਾਤ ਕਟਾਵੇ। ਐਨੀ ਸੁਣ ਕੇ ਗਰਜਾ, ਐਨੀ ਸੁਣ ਕੇ ਗਰਜਾ ਵੀਰ ਨੂੰ, ਅੰਦਰ ਪਲੰਗ ਵਿਛਾਵੇ, ਸਿਆਮੋ ਨਾਰੀ ਨੂੰ ਕਾਲ ਘੇਰੀਆਂ ਪਾਵੇ।
ਸਿਆਮੋ ਨਾਰੀ ਨੂੰ ਕਾਲ ਘੇਰੀਆਂ ਪਾਵੇ, ਸਿਆਮੋ ਨਾਰੀ ਨੂੰ।
ਉਹ ਪੈ ਗਈ ਪਲੰਗ ਤੇ ਸਿਆਮੋ ਨਾਰੀ, ਜੇਵਰ ਪਾ ਕੇ ਸਾਰੇ। ਬੇਈਮਾਨ ਹੋ ਗਿਆ ਗਰਜਾ, ਦੇਖ ਹੋਣੀ ਦੇ ਕਾਰੇ। ਨੀਂਦ ਤਾਂ ਆ ਗਈ ਸਿਆਮੋ ਤਾਈਂ, ਗਰਜਾ ਛੁਰੀ ਸਮਾਰੇ। ਤਿਉਰੀ ਕਹਿੰਦੀ ਗਰਜੇ ਨੂੰ ਵੇ ਇਹ ਕੀ ਕਰਦਾ
ਕਾਰੇ।
ਕਾਰੇ। ਜੱਗ ਸਿੰਘਾ ਮੁੜੇ ਨਾ ਗਰਜਾ, ਤਿਉਰੀ ਖੜੀ ਪੁਕਾਰੇ। ਸਿਆਮੋ ਮਾਰ ਦਿੱਤੀ, ਗਹਿਣੇ ਲਾ ਲਏ ਸਾਰੇ।
ਸਿਆਮੋ ਮਾਰ ਦਿੱਤੀ, ਗਹਿਣੇ ਲਾ ਲਏ ਸਾਰੇ, ਸਿਆਮੋ ਮਾਰ ਦਿੱਤੀ।
ਉਹ ਗਰਜੇ ਤਿਉਰ ਨੇ ਵੜਤੀ ਸਿਆਮੋ, ਕਰਤਾ ਵੀਰ ਨੂੰ ਕਾਰਾ। ਗਰਜੇ ਤਿਉਰ ਨੇ ਵੜਤੀ ਸਿਆਮੋ, ਕਰਤਾ ਵੀਰ ਨੂੰ ਕਾਰਾ। ਜਾਂਦੇ ਭੌਰ ਨੂੰ ਲਾਸ਼ ਬੋਲਦੀ, ਜਾਂਦੇ ਭੌਰ ਨੂੰ ਲਾਸ਼ ਬੋਲਦੀ, ਸੁਣਦੇ ਜਿਗਰ ਜਾ ਜਾਰਾ। ਜਾ ਕੇ ਕਹਿ ਦੀਂ ਹੌਲਦਾਰ ਨੂੰ, ਢਹਿ ਗਿਆ ਤੇਰਾ ਚੁਬਾਰਾ।
ਚੁਬਾਰਾ।
ਰੋਂਦੀ ਲਾਸ਼ ਪਈ, ਉੱਡ ਗਿਆ ਭੌਰ ਵਿਚਾਰਾ।
ਰੋਂਦੀ ਲਾਸ਼ ਪਈ, ਉੱਡ ਗਿਆ ਭੌਰ ਵਿਚਾਰਾ, ਰੋਂਦੀ ਲਾਸ਼ ਪਈ।
ਉਹ ਅੱਧੀ ਅੱਧੀ ਰਾਤ ਪਹਿਰ ਦੇ ਤੜਕੇ, ਸੋਹਣੀ ਨਦੀ ਵਿੱਚ ਤਰਦੀ। ਕੱਚੇ ਪੱਕੇ ਦੀ ਸਾਰ ਨਾ ਜਾਣੇ, ਹੱਥ ਵੀ ਕੱਚੇ ਤੇ ਧਰਦੀ। ਚੱਕ ਕੇ ਘੜਾ ਫਿਰ ਨੈਣ ਵਿੱਚ ਵੜ ਗਈ। ਚੱਕ ਕੇ ਘੜਾ ਫਿਰ ਨੈਣ ਵਿੱਚ ਵੜ ਗਈ। ਮਰਨੋਂ ਜ਼ਮਾਨਾ ਡਰਦੀ, ਕੱਚੇ ਘੜੇ ਦੀ ਮਿੱਟੀ ਰੇਤਲੀ ਵਾਂਗ ਸ਼ੱਕਰ ਦੇ ਖਰਦੀ, ਖਰਦੀ, ਖਰਦੀ ਤੇ ਪੱਲੀ ਦੇ ਲਈ, ਫਿਰ ਪੱਲੀ ਉਜਰ ਨਾ
ਕਰਦੀ।
ਕਰਦੀ। ਘੜਾ ਖੁਰ ਗਿਆ, ਸੋਹਣੀ ਥੱਲੇ ਨੂੰ ਬਹਿ ਗਈ। ਮਹੀਂਵਾਲ ਮਹੀਂਵਾਲ ਕਰਦੀ, ਮੱਛੋ ਕੱਛੋ ਜਲ ਹੋੜਿਓ ਵੇ ਮੈਨੂੰ ਖਬਰ ਲਿਆ ਦਿਓ ਸਰਦੀ। ਮਹੀਂਵਾਲ ਦੀ ਸੋਹਣੀ ਵੀਰ ਨੂੰ ਡੁੱਬ ਕੇ ਨਦੀ ਵਿੱਚ ਮਰ ਗਈ। ਧੀ ਘੁਮਿਆਰਾਂ ਦੀ ਹੂਰਾਂ ਪਰੀਆਂ ਵਰਗੀ।
ਧੀ ਘੁਮਿਆਰਾਂ ਦੀ ਹੂਰਾਂ ਪਰੀਆਂ ਵਰਗੀ, ਧੀ ਘੁਮਿਆਰਾਂ ਦੀ।
ਵੇ ਜੇ ਮੁੰਡਿਆ ਤੈਂ ਨੌਕਰ ਜਾਣਾ, ਜੇ ਮੁੰਡਿਆ ਤੈਂ ਵਿਆਹ ਨੀ ਕੀ ਕਰਵਾਉਣਾ, ਘਰ ਤਾਂ ਤੇਰੇ ਨਾਰ ਮੋਰਨੀ, ਹੀਰਾ ਜਨਮ ਗਮਾਉਣਾ।
ਨੌਕਰ ਜਾਣਾ,
ਦੋ ਦੋ ਬੇੜੇ ਪ੍ਰੀਤ ਕਰਾਉਂਦੇ, ਬਾਂਦਰ ਵਾਂਗ ਟਪਾਉਣਾ, ਸਾਰੀ ਰਾਤ ਰਖਾਉਂਦੇ ਪਹਿਰਾ।
ਸਾਰੀ ਰਾਤ ਰਖਾਉਂਦੇ ਪਹਿਰਾ, ਜੇ ਪਸੰਦ ਨੀ ਲਿਆਉਣਾ, ਜੇ ਪਹਿਰੇ ਤੋਂ ਗਾਫਲ ਹੋ ਜੇ ਗੋਲੀ ਮਾਰ ਮੁਕਾਉਣਾ। ਨੌਕਰ ਨਾ ਜਾਈਂ ਵੇ, ਆਪਣਾ ਦੇਸ ਨੀ ਥਿਆਉਣਾ।
ਨੌਕਰ ਨਾ ਜਾਈਂ ਵੇ, ਆਪਣਾ ਦੇਸ ਨੀ ਥਿਆਉਣਾ, ਨੌਕਰ ਨਾ ਜਾਈਂ ਵੇ।
ਨੀ ਲੋਕ ਸੂਰਮੇ ਨੌਕਰ ਹੁੰਦੇ, ਲੋਕ ਸੂਰਮੇ ਨੌਕਰ ਹੁੰਦੇ, ਵਿੱਚ ਫੌਜਾਂ ਦੇ ਜਾਂਦੇ। ਚੰਗਾ ਤਾਂ ਨੌਕਰ ਕੱਪੜਾ ਪਹਿਨਦੇ,
ਚੰਗਾ ਤਾਂ ਨੌਕਰ ਕੱਪੜਾ ਪਹਿਨਦੇ,
ਚੰਗਾ ਖਾਣਾ ਖਾਂਦੇ, ਕਿਸਮਤ ਹੁੰਦੀ ਪਾਉਂਦੇ ਤਰੱਕੀ, ਸੂਬੇਦਾਰ ਬਣ ਜਾਂਦੇ ਨੌਕਰ ਬਰਮਾ ਦੇ, ਚੜ੍ਹ ਕੇ ਜਹਾਜ਼ੀਂ ਜਾਂਦੇ।
ਨੌਕਰ ਬਰਮਾ ਦੇ, ਚੜ੍ਹ ਕੇ ਜਹਾਜ਼ੀਂ ਜਾਂਦੇ ਨੌਕਰ ਬਰਮਾ ਦੇ।
ਚੱਲ ਹੋ ਗਈਆਂ ਪੰਜ ਛੇ।
ਹੋ ਗਈਆਂ?
ਪੰਜ ਛੇ।
ਇੱਕ ਹੋਰ ਸੁਣਾ, ਲਾਸਟ ਬਸ।
ਹੈਂ?
ਇੱਕ ਆਖਰੀ ਸੁਣਾ ਦਿਓ, ਬਾਕੀ ਫਿਰ ਸਹੀ।
ਚੱਲ ਇਹ ਨੌਕਰ ਦੀਆਂ ਤਾਂ ਕਰ ਦਿੰਦੇ ਆਂ, ਦੋ ਤਿੰਨ ਹੋਰ।
ਹਾਂ, ਉਹ ਇਹ ਕਰ, ਇਹ ਵਧੀਆ, ਇਹ ਅੱਜ ਵੀ ਸਮੱਸਿਆ ਹੈਗੀ ਆ। ਅੱਛਾ। ਹਾਂ, ਜਿਹੜੀ ਉਦੋਂ ਸੀ ਸਮੱਸਿਆ ਇਹ।
ਚੱਲ ਕੋਈ ਨੀ, ਦੇਖ।
ਤੁਸੀਂ ਸੁਣ ਰਹੇ ਹੋ ਜਗਰਾਜ ਸਿੰਘ ਗਾਜਾ ਨੂੰ VOICE OF EAST PUNJAB ਤੋਂ। ਮੈਂ ਹਾਂ ਅਜੈਬ ਸਿੰਘ ਟਿਵਾਣਾ। ਪਿੰਡ ਦੋਦੜਾ ਦੇ ਮਸਤਾਨ ਦਾਸ ਬਾਬਾ ਦੇ ਡੇਰੇ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਇਹ ਮਹਿਫਲ ਦੇ ਵਿੱਚ ਜਗਰਾਜ ਸਿੰਘ ਗਾਜਾ ਜੀ ਸਾਡੀ ਬੇਨਤੀ ਨੂੰ ਹੁੰਗਾਰਾ ਭਰਦੇ ਆ, ਆਪਣੇ ਖਜ਼ਾਨੇ ਦੇ ਵਿੱਚੋਂ ਅਨਮੋਲ ਖਜ਼ਾਨਾ ਜਿਹੜਾ ਸਾਂਭੀ ਬੈਠੇ ਨੇ, ਤੇ ਜਿਨ੍ਹਾਂ ਦੀ ਉਮਰ ਹੈ ਜਿਹੜੀ ਉਹ 80 ਸਾਲ ਦੇ ਕਰੀਬ ਹੈਗੀ ਆ ਲਗਭਗ। ਇਹ ਕਹਿੰਦੇ ਅਸੀਂ 1947 ਤੋਂ 1 ਸਾਲ ਪਹਿਲਾਂ ਦਾ ਸਾਡਾ ਜਨਮ ਹੈਗਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਇਹਨਾਂ ਦੀ ਯਾਦਾਸ਼ਤ ਨੂੰ ਅਸੀਂ ਸਲਾਮ ਕਰਦੇ ਹਾਂ। He has a excellent memory in his brain. ਸੋ ਮੈਨੂੰ ਮਾਣ ਹੈ, ਇਹ ਸਾਡੇ ਮੇਰੇ ਜੱਦੀ ਪਿੰਡ ਦੋਦੜਾ ਦੀ ਧਰਤੀ ਦੇ ਜੰਮਪਲ ਹੈਗੇ ਆ ਤੇ ਖੇਤਾਂ ਦੇ ਵਿੱਚ ਵੀ ਸਾਡੇ ਗੁਆਂਢੀ ਹੈਗੇ ਆ, ਤੇ ਜਗਰਾਜ ਸਿੰਘ ਗਾਜਾ ਜੀ।
ਹੁਣ ਤਾਂ
ਮੈਨੂੰ ਐਂ ਹੋਈ ਜਾਂਦਾ ਵੀ ਕਿਤੇ ਕੁਛ ਤੁਸੀਂ ਹੋਰ ਨਾ ਫੜ ਕੇ ਕੋਈ ਉਹ ਕਰਦੇ ਹੋ ਤੁਸੀਂ ਗੱਲ ਤਾਂ ਐਂ।
ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਯਕੀਨ ਤਾਂ ਹੈਗਾ।
ਦੇਖੋ, ਇਹ ਨਾ ਮਤਲਬ ਜਿਹੜੀ ਅੱਜ ਦੀ ਜਨਰੇਸ਼ਨ ਤੋਂ, ਅੱਜ ਦੀ ਟੈਕਨੀਕ ਤੋਂ ਸਾਡੇ ਜਗਰਾਜ ਸਿੰਘ ਗਾਜਾ ਜੀ ਡਰ ਰਹੇ ਨੇ।
ਹਾਂ।
ਤੇ ਮਤਲਬ ਇਹਨਾਂ ਨੂੰ ਐਂ ਆ ਵੀ ਕਿਤੇ ਇਹਦੇ ਵਿੱਚੋਂ ਕੋਈ ਹੋਰ ਨਾ ਟਰੈਪ ਹੋਵੇ। ਜਗਰਾਜ ਸਿੰਘ ਜੀ, ਆਹ ਸਾਰੀ ਪੰਚਾਇਤ ਸੁਣਦੀ ਹੈ, ਇਹ ਗਵਾਹ ਹੋਊਗੀ ਤੇ ਮੈਂ ਭੱਜਦਾ ਨਹੀਂ ਹੈਗਾ। ਜਿਹੜੇ ਤੁਹਾਡੇ ਨਾਲ ਕਹਿ ਰਹੇ ਆ, ਵਾਅਦਾ ਕਰ ਰਹੇ ਆ, ਤੁਹਾਨੂੰ ਮਾਨ ਸਨਮਾਨ ਹੀ ਦਵਾਵਾਂਗੇ। ਤੁਸੀਂ ਬੇਫਿਕਰ ਹੋ ਕੇ ਆਪਣੇ ਦਿਲ ਦੀ ਗੱਲ ਕਹੋ। ਆਉਣ ਵਾਲੇ ਸਮੇਂ 'ਚ ਵੀ, ਹਜੇ ਇਹ ਤਾਂ ਇੱਕ ਪਹਿਲਾ ਦਿਨ ਹੈ, ਇਹੋ ਜਿਹੇ ਰਾਉਂਡ ਅਸੀਂ ਤੁਹਾਡੇ ਨਾਲ ਹੋਰ ਵੀ ਸਾਂਝੇ ਕਰਾਂਗੇ। ਮੈਂ ਕਿਸਾਨ ਸੰਘਰਸ਼ ਦੇ ਵਿੱਚ ਉਹਨਾਂ ਦਾ ਜਿਹੜੀਆਂ ਇਹ ਵੀਡੀਓਜ਼ ਵਗੈਰਾ ਬਣਾ ਕੇ ਉਹਦੇ ਤੇ ਪਾ ਰਿਹਾ। ਬਹੁਤ ਸਾਰੇ ਲੋਕਾਂ ਦੀਆਂ, ਕਈ ਲੰਗਰ ਚਲਾ ਰਹੇ ਨੇ ਉੱਥੇ, ਸੁਬਾਹ ਇਸ਼ਨਾਨ ਕਰਦਿਆਂ ਨੇ, ਧੂਈਆਂ ਤੇ ਬੈਠਿਆਂ ਦੀਆਂ, ਤੇ ਉਹਦੇ ਵਿੱਚੋਂ ਹੀ ਟਾਈਮ ਕੱਢ ਕੇ ਆਇਆ ਵਾਂ। ਤੁਹਾਨੂੰ ਉਹਦੇ ਵਿੱਚੋਂ ਹੀ ਫੇਰ ਆਉਂਗਾ ਕੁਝ ਦਿਨਾਂ ਬਾਅਦ, ਤੇ ਆਪਾਂ ਮੌਕਾ ਦੇਵਾਂਗੇ ਹੋਰ ਵੀ ਪਿੰਡ ਦੇ ਲੋਕਾਂ ਨੂੰ, ਤੇ ਉਦੋਂ ਤੱਕ ਇਹ ਗੱਲ ਚਲੀ ਜਾਊਗੀ। ਇਸ ਤੋਂ ਬਾਅਦ ਤਾਂ ਮਤਲਬ ਜਿੱਦੇ ਪਤਾ ਲੱਗ ਗਿਆ ਨਾ ਵੀ ਹਾਂ ਅੱਜ ਜਗਰਾਜ ਸਿੰਘ ਨਾਲ ਗੱਲਬਾਤ ਹੋਣੀ ਆ, ਤੁਸੀਂ ਦੇਖਿਓ ਇੱਥੇ ਮਹਿਫਲ ਲੱਗਦੀ। ਅੱਜ ਤੇ ਪਤਾ ਨਹੀਂ ਸੀ ਨਾ ਕਿਸੇ ਨੂੰ, ਬਿਨਾਂ ਦੱਸੇ ਆਏ ਹਾਂ ਅਸੀਂ।
ਮੈਂ ਫਿਰ ਜਿੰਨੀਆਂ ਜਾਣਦਾ ਉਨੀਆਂ ਕੁ ਮੈਂ ਸੁਣਾ ਦੂੰਗਾ ਫਿਰ।
ਬਸ ਇੱਕ ਦੋ ਹੋਰ ਸੁਣਾ ਦਿਓ, ਉਸ ਤੋਂ ਬਾਅਦ ਆਪਾਂ ਸਮਾਪਤ ਕਰਦੇ
ਚੱਲ ਇਹੀ ਇਹਦੇ ਇਹੀ ਜੀ।
ਹਾਂ। ਇਸੇ ਦੀ ਸੁਣਾ।
ਫੌਜੀ ਦੀ।
ਠੀਕ, ਠੀਕ, ਠੀਕ।